ਡਬਲ ਇੰਜਨ ਸਰਕਾਰ ਤੋਂ ਵਾਂਝਾ ਏ, ਪਿੱਛੇ ਰਹਿ ਗਿਆ। ਜੋ ਪ੍ਰਧਾਨ ਮੰਤਰੀ ਜੀ ਆਪ ਉਰੇ ਆ ਕੇ ਦੇਣਾ ਚਾਹੁੰਦੇ ਸੀ, ਉਦੋਂ ਵੀ ਰੁਕਾਵਟਾਂ ਪਾਈਆਂ। ਤੇ ਹੁਣ ਅਸੀਂ ਸਤਾਈ ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ, ਤੇ ਫੇਰ ਅਸੀਂ ਸਤਾਈ ਚ ਵੋਟਾਂ ਮੰਗਾਂਗੇ। ਅਸੀਂ ਵਾਅਦਾ ਕੀਤਾ ਇਹ ਲੋਕਾਂ ਨਾਲ, ਹਰ ਉਹ ਚੀਜ਼ ਮੁਹੱਈਆ ਕਰਾਵਾਂਗੇ। ਅੱਜ ਮਾਲਵੇ ਨੂੰ ਬੜੀ ਲੋੜ ਸੀ। ਇਹ ਦੁਨੀਆ ਦੀ ਸਭ ਤੋਂ ਬੈਸਟ ਟ੍ਰੇਨ ਆ। ਅੱਜ ਸਵੇਰੇ ਮੈਂ ਹੈਰਾਨ ਆ ਵੀ ਲੋਕ ਪੰਜ ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ, ਤੇ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ। ਤੇ ਇਹ ਇੱਕ ਸੌ ਸੱਠ ਦੀ ਸਪੀਡ ਤੇ ਚੱਲਦੀ ਆ। ਇਹਦੇ ਵਿੱਚ ਕਵਚ ਸਿਸਟਮ ਆ ਇਹਦਾ, ਰੱਬ ਦੀ ਮਿਹਰ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਕਵਚ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ। ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬ੍ਰੇਲ ਸਿਸਟਮ ਆ, ਬਾਥਰੂਮ ਉਹਨਾਂ ਲਈ ਅਲੱਗ ਨੇ, ਲਾਈਟਿੰਗ ਇੰਨੀ ਸ਼ਾਨਦਾਰ ਆ। ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਪ੍ਰੋਬਲਮ ਆ ਜੇ, ਹੈਲਥ ਇਸ਼ੂ ਆ ਜੇ, ਚਾਹੇ ਹੋਰ ਕੋਈ ਗੱਲ ਆ, ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ, ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆਹ ਮੈਂ ਨੰਬਰ ਸੀਟ ਤੇ ਬੈਠਾ, ਆਹ ਕੋਚ 'ਚ ਮੈਨੂੰ ਆਹ ਤਕਲੀਫ ਆ। ਇੱਕਦਮ ਸਾਰੇ ਜਗ੍ਹਾ ਫਸਟ ਏਡ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ 'ਚ ਉਹ ਗੱਲ ਪਹੁੰਚੂਗੀ। ਤੇ ਦਿੱਲੀ ਨਾਲ ਜੁੜਨ ਲਈ ਸਾਡੇ ਵਪਾਰੀ, ਸਾਡੇ ਵਕੀਲ, ਸਾਡੇ ਡਾਕਟਰ, ਸਾਡੇ ਬਿਜ਼ਨਸਮੈਨ, ਸਾਡੇ ਆਮ ਲੋਕ ਜਿਹੜੇ ਨੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ, ਉਹਨਾਂ ਨੂੰ ਦਿੱਲੀ ਨਾਲ ਡਾਇਰੈਕਟ ਜੋੜਿਆ। ਇਹ ਨਹੀਂ ਇਕੱਲਾ, ਆਉਣ ਵਾਲੇ ਦਿਨਾਂ 'ਚ ਹੋਰ ਬੜੇ ਵੱਡੇ ਪ੍ਰੋਜੈਕਟ ਆ। ਅਸੀਂ ਤਖਤ ਸਾਹਿਬ ਨਾਲ, ਸਭ ਤੋਂ ਵੱਡਾ ਸਾਰੇ ਤਖਤ ਸਾਹਿਬ ਜੁੜੇ ਹੋਏ ਆ। ਤਲਵੰਡੀ ਤਖਤ ਸਾਹਿਬ ਸਾਡਾ ਜਿਹੜਾ ਉਹ ਉਹ ਨਹੀਂ ਜੁੜਿਆ ਹੋਇਆ, ਤੇ ਉਹ ਵੀ ਅਸੀਂ ਬਹੁਤ ਛੇਤੀ ਅਨਾਉਂਸ ਕਰਾਂਗੇ। ਚੰਡੀਗੜ੍ਹ ਮਾਲਵੇ ਨੂੰ ਜਿਹੜਾ ਜੋੜਨ ਵਾਲਾ ਸਭ ਤੋਂ ਜ਼ਰੂਰੀ ਸੀ ਰਾਜਪੁਰੇ ਵਾਲਾ, ਉਹ ਡਿਕਲੇਅਰ ਹੋ ਗਿਆ ਏ। ਇਸੇ ਤਰੀਕੇ ਨਾਲ ਹੀ ਮਖੂ ਤੋਂ ਜਿਹੜਾ ਪੱਟੀ ਮਖੂ ਪ੍ਰੋਜੈਕਟ ਆ, ਉਹ ਵੀ ਅਸੀਂ ਬਾਰਾਂ ਤਰੀਕ ਨੂੰ ਅਨਾਉਂਸ ਕਰਨ ਜਾ ਰਹੇ ਹਾਂ। ਤੇ ਬੜਾ ਕੁਛ ਆ ਜਿਹੜਾ Railway ਦਾ। ਤੇ ਹੋਰ ਅਗਲੀ ਵੰਦੇ ਭਾਰਤ ਆ ਜਿਹੜੀ, ਉਹ ਅਸੀਂ ਚੰਡੀਗੜ੍ਹ ਨੂੰ ਜੋੜਾਂਗੇ।
ਬਿੱਟੂ ਜੀ, Bathinda ਦਾ ਸਟੇਸ਼ਨ ਨੂੰ ਨਵੀਂ ਦੇਖ ਦੇਣ ਦਾ ਕੰਮ ਚੱਲ ਰਿਹਾ ਸੀ, ਤੇ ਉਹ ਕਦੋਂ ਤੱਕ ਸ਼ੁਰੂ ਹੋਣ ਦੀ ਉਮੀਦ ਹੈਗੀ ਹੈ? ਕਿਉਂਕਿ ਸਟੇਸ਼ਨ ਦਾ ਕਾਫੀ ਨਕਸ਼ੇ ਵੀ ਆ ਗਏ ਸਾਹਮਣੇ।
ਬਿਲਕੁਲ, ਇਹ ਤੇਰਾਂ ਅੰਮ੍ਰਿਤ ਭਾਰਤ 'ਚ ਤੀਹ ਸਟੇਸ਼ਨ ਚੱਲ ਰਹੇ ਆ ਤੇ ਬੜੇ ਤੇਜ਼ੀ ਨਾਲ ਚੱਲ ਰਹੇ ਆ। ਪਰ ਅਸੀਂ ਉਹਦਾ ਕੋਈ ਇਹ ਐਸੇ ਕੰਮ ਨੇ, ਕਿਉਂਕਿ ਜਿਹੜਾ ਨਾ ਬਾਕੀ ਬਿਲਡਿੰਗ ਦਾ ਕੰਮ ਬੜਾ ਸੌਖੀ ਹੋ ਜਾਂਦਾ, ਪਰ ਜਿਹੜਾ ਵਿੱਚ ਸਾਨੂੰ ਜਿਹੜਾ ਕਿਉਂਕਿ ਲਾਈਨਾਂ ਤੋਂ ਜਦੋਂ ਸਾਨੂੰ ਬਲੌਕ ਲੈਣੇ ਪੈਂਦੇ ਆ ਟ੍ਰੇਨ ਦੇ, ਉਹ ਕਿਉਂਕਿ ਟ੍ਰੇਨਾਂ ਨੂੰ ਰੋਕ ਨਹੀਂ ਸਕਦੇ, ਉਹ ਬਲੌਕ ਕਰਕੇ ਜਿਹੜਾ ਉਤਲਾ ਕੰਮ ਆ, ਜਿਹੜਾ ਅਸੀਂ ਜਿਹੜਾ ਕੀ ਕਹਿੰਦੇ ਆ ਉਹਨੂੰ ਬਾਰਾਂ ਮੀਟਰ ਦਾ ਅਸੀਂ ਕੀਤਾ ਏ ਆਪਣਾ ਜਿਹੜਾ ਉਤਲਾ ਫੁੱਟ ਫੁੱਟ ਜਿਹੜਾ ਉੱਤੋਂ ਜੋੜਨ ਵਾਲਾ foot over bridge, foot over bridge ਅਸੀਂ ਛੇ ਮੀਟਰ ਤੋਂ ਵਧਾ ਕੇ ਬਾਰਾਂ ਬਾਰਾਂ ਮੀਟਰ ਦੇ ਕੀਤੇ ਆ। ਤੇ ਹੁਣ ਮੈਂ ਸਮਝਦਾ ਵੀ ਆ ਟਾਈਮ ਹੋ ਗਿਆ, ਇਹਨੇ ਰੁਕਣਾ ਨਹੀਂਗਾ। ਉਹ ਦਰਵਾਜ਼ੇ ਆਟੋਮੈਟਿਕ ਨੇ, ਬੰਦ ਹੋ ਜਾਣੇ, ਪੁਰਾਣੇ ਨੇ ਵੀ ਤੁਸੀਂ ਧੱਕੇ ਨਾਲ ਚੜ ਜਾਓਗੇ। ਇਹ ਸੇਫਟੀ ਵੀ ਆ। ਤੇ ਹੁਣ ਸਾਰਿਆਂ ਨੂੰ ਫੇਰ ਸਾਡੇ ਸਾਰੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ, ਸਾਰਿਆਂ ਨੂੰ, ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਤੁਸੀਂ ਬਹੁਤ ਵੱਡੀ ਗਿਣਤੀ 'ਚ ਇਕੱਠ ਕੀਤਾ, ਤੁਹਾਡਾ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦੀ ਹਾਂ ਤੇ ਇਹ ਬਾਰ-ਬਾਰ ਇਹੋ ਜਿਹੇ ਦਿਨ ਆਉਂਦੇ ਰਹਿਣ। ਛੱਡੋ ਯਾਰ।
ਜਿਹੜੇ ਇੱਥੇ ਪਹੁੰਚੇ ਹਨ
ਤੁਸੀਂ ਉਰੇ ਕਿੱਥੇ ਰਹਿੰਦੇ ਹੋ?
Bathinda ਰੇਲ ਪਰਿਵਾਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਹੀਂ, ਫਿਰ ਮੈਨੂੰ ਮਿਲੋਗੇ ਕਿਵੇਂ?
ਅੱਜ ਜਿਹੜਾ ਸਾਡਾ ਸੁਪਨਾ ਬਹੁਤ ਹੀ ਸਾਕਾਰ ਹੋਇਆ।
ਪ੍ਰਧਾਨ ਜੀ, ਪ੍ਰਧਾਨ ਜੀ ਕਿੱਥੇ ਆ? ਪ੍ਰਧਾਨ ਜੀ, ਆ ਮੇਰਾ ਪਰਿਵਾਰ ਆ, ਮੈਨੂੰ ਤਾਂ
ਅਸੀਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਰੇਲ ਰਾਜ ਮੰਤਰੀ, ਭਾਰਤ ਸਰਕਾਰ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਫਿਰ ਕਿਸੇ ਦਿਨ ਜਦੋਂ ਆਪਾਂ ਪ੍ਰੋਗਰਾਮ ਬਣਾਵਾਂਗੇ, ਇਹਨਾਂ ਨੂੰ ਬੁਲਾਉਣਾ ਹੈ ਤੁਸੀਂ ਜਦੋਂ ਮੈਂ ਆਉਂਗਾ। ਨਹੀਂ ਨਹੀਂ, ਮੈਂ ਕਹਿੰਦਾ ਮੈਂ ਆਉਂਗਾ,
ਜਿਹੜੇ ਵੀ ਸਾਥੀ
ਬਿਲਕੁਲ ਕਰਾਂਗੇ।
ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹਨ, ਉਹਨਾਂ ਨੂੰ ਰੇਲ ਪਰਿਵਾਰ ਵੱਲੋਂ ਸ਼ੁਭ ਕਾਮਨਾਏਂ।
ਪੁਰਾਣੀਆਂ ਗੱਲਾਂ ਯਾਦ ਕਰਾਤੀਆਂ,
ਸਾਰੇ ਸਾਥੀ ਆਪਣੀ ਆਪਣੀ ਸੀਟਾਂ ਤੇ ਬੈਠਣ।
ਬੰਦ ਨਾ ਹੋ ਜੇ। ਮੈਂ ਸੁਣ ਲਈ, ਸੁਣ ਲਈ ਗੱਲ, ਮੈਂ ਆਪਣੇ ਆਪ।
ਗੱਡੀ ਕੁਝ ਹੀ ਚੰਦ ਮਿੰਟਾਂ ਦੇ ਵਿੱਚ ਰਵਾਨਾ ਹੋਣ ਜਾ ਰਹੀ ਹੈ। ਇੱਥੇ।
ਉਹ ਦੋ ਮਿੰਟਾਂ 'ਚ ਬੰਦ ਹੋ ਜਾਣੀ ਆ, ਫੇਰ ਨਹੀਂ ਕੋਈ ਰੋਕ। ਅੱਛਾ, ਤੁਸੀਂ ਇਹਨਾਂ ਦੀ ਕਰ ਰਹੇ ਹੋ, ਸੁਖਵਿੰਦਰ ਜੀ ਦੀ?
ਇਹਨਾਂ ਨੇ ਸਹਿਯੋਗ ਕੀਤਾ।
ਕਿਉਂਕਿ ਅਸੀਂ ਪਰੇਸ਼ਾਨ ਵੀ ਸੀ। ਚਲੋ, ਇਹਦਾ ਮਤਲਬ ਇਹ ਆ ਕਿ Bathinda ਏ ਦੇ ਵਿੱਚ ਇਹ ਜਿਹੜੀ ਸੁਗਾਤ ਆ, ਇਹ ਅੱਜ ਤੋਂ ਚਾਲੂ ਹੋਈ ਆ। ਅਸੀਂ ਪ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹ ਵੀ Railway 'ਚ ਹੀ ਹੋ?
ਮੈਂ Railway 'ਚ ਰਿਟਾਇਰ ਹੋ ਗਿਆ, ਅਭੀ ਫੇਰ ਮੁੜ ਕੇ ਦੁਬਾਰਾ Railway 'ਚ ਹੀ ਆ ਗਿਆ, ਕਿਉਂਕਿ ਮੈਂ ਪਾਈਪਾਂ ਦਾ ਕੰਮ ਕਰ ਰਿਹਾ, ਮੈਨੂੰ ਠੇਕੇਦਾਰ ਦੇ ਅੰਦਰ ਅਧੀਨ ਹਾਂ। ਹਾਂਜੀ।
ਉਹਦੇ ਵਿੱਚ ਅਸੀਂ Modi ਸਰਕਾਰ ਤੇ ਰੇਲ ਮਿਨਿਸਟਰ ਅ, ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਮ, ਸਾਡੇ ਯਾਤਰੀਆਂ ਵਾਸਤੇ ਇੱਕ ਬਹੁਤ ਹੀ ਇੱਕ ਸੁਵਿਧਾਜਨਕ ਅ, ਸਫਲ ਮਤਲਬ ਟ੍ਰੇਨ ਚਲਾਈ ਆ ਤੇ ਉਹਦੇ ਨਾਲ ਜਿਹੜੀ ਆ ਸਾਨੂੰ ਇੱਕ ਸੌਖਾ ਸਫ਼ਰ ਹੋ ਗਿਆ Bathinda ਏ ਤੋਂ ਲੈ ਅ, ਅ, ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਦਾ। Thank you ਜੀ।
ਟ੍ਰੇਨ ਚਲਾਉਣ ਵਾਲੇ
ਸਰਦਾਰ ਰਣਧੀਰ ਸਿੰਘ ਜੀ ਲੈ ਕੇ ਆਏ ਆ ਫਿਰੋਜ਼ਪੁਰ ਕੈਂਟ ਤੋਂ ਤੇ ਉਹ ਹੁਣ ਦਿੱਲੀ ਤੱਕ ਲੈ ਕੇ ਜਾਣਗੇ।
ਤੁਸੀਂ ਰਿਸ਼ਤੇਦਾਰ ਇਹਨਾਂ ਦੇ?
ਹਾਂਜੀ, ਮੇਰੇ ਹਸਬੈਂਡ ਹੈ ਜੀ। ਹਾਂਜੀ, ਮੇਰੇ ਹਸਬੈਂਡ ਹੈ ਜੀ ਉਹ। ਹਾਂਜੀ।
ਅਸਲੀ ਗੱਲ ਤਾਂ ਦੱਸੀ ਤੁਸੀਂ ਪਹਿਲਾਂ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਸਜੋਤ ਸਿੰਘ ਹੈ ਤੇ ਮ- ਹੁਣੇ ਵੰਦੇ ਭਾਰਤ ਫਿਰੋਜ਼ਪੁਰ ਤੋਂ ਦਿੱਲੀ ਤੋਂ ਚੱਲੀ ਹੈ, ਜਿਹੜੀ ਬਹੁਤ ਵਧੀਆ ਟ੍ਰੇਨ ਚੱਲੀ ਹੈ ਤੇ ਸਿਰਫ ਸਾਢੇ ਛੇ ਘੰਟੇ ਦੇ ਅੰਦਰ ਤੁਹਾਨੂੰ ਉੱਥੇ ਲਾ ਦੇਵੇਗੀ। ਤੇ ਹਾਂਜੀ, ਤੇ ਇਹ ਮੇਰੇ ਡੈਡ ਪਹਿਲੀ ਵਾਰੀ ਲੈ ਕੇ ਜਾ ਰਹੇ ਹਨ, ਜਿਨ੍ਹਾਂ ਦਾ ਨਾਮ ਰਣਧੀਰ ਸਿੰਘ ਹੈ, ਤੇ ਮੈਂ ਬਹੁਤ ਹੀ ਖੁਸ਼ ਹਾਂ ਤੇ ਮੈਂ ਆਪਣੇ ਡੈਡ ਦੇ ਬਹੁਤ ਪ੍ਰਾਊਡ ਹਾਂ। Thank you ਜੀ।